Praise the Lord, hallelujah. ਖੁਦਾ ਖੁਦਾ ਦਾ ਸ਼ੁਕਰ ਕਰਦੇ ਹਾਂ ਉਹਦੀ ਦਇਆ, ਉਹਦੀ ਮੁਹੱਬਤ ਦੇ ਵਾਸਤੇ ਔਰ ਅੱਜ ਦੇ ਇਸ ਅੱਛੇ ਸਮੇਂ ਦੇ ਲਈ ਕਿ ਉਹਨੇ ਫਿਰ ਇੱਕ ਮੌਕਾ ਦਿੱਤਾ। ਜਿਵੇਂ ਅਸੀਂ ਪਿਛਲੀ ਵਾਰ ਸਿੱਖਿਆ ਸੀਗਾ ਤਸੱਲੀ ਦੇ ਵਚਨਾਂ ਨੂੰ, ਉਹਨਾਂ ਨੂੰ ਅਸੀਂ ਹੋਰ ਖੁਦਾ ਦੇ ਰੂਹ ਤੋਂ ਮੰਗਾਂਗੇ ਕਿ ਖੁਦਾ ਦਾ ਵਚਨ ਸਾਨੂੰ ਹੋਰ ਉਹਦੇ ਵਿੱਚੋਂ ਖੋਲ੍ਹ ਕੇ ਸਮਝਾਵੇ ਔਰ ਪਵਿੱਤਰ ਆਤਮਾ ਸਮਝਣ ਦੇ ਵਿੱਚ ਸਾਡੀ ਮਦਦ ਕਰੇ। ਹਾਲੇਲੂਇਆ। ਸੋ ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂ ਕਰੀਏ, ਮੈਂ ਚਾਹਾਂਗਾ ਕਿ ਜਿੰਨੇ ਵੀ ਲੋਕ ਇਹਨਾਂ ਸਾਡੇ ਸਾਰੇ ਵੀਡੀਓ ਨੂੰ ਦੇਖਦੇ ਆ, ਉਹ ਇੱਕ ਕੋਸ਼ਿਸ਼ ਜ਼ਰੂਰ ਕਰਿਆ ਕਰਨ ਕਿ ਉਹ ਪ੍ਰੋਗਰਾਮ ਨੂੰ ਸਬਸਕ੍ਰਾਈਬ ਕਰਿਆ ਕਰਨ YouTube ਦੇ ਉੱਤੇ, ਲਾਈਕ ਕਰਿਆ ਕਰਨ, ਸ਼ੇਅਰ ਕਰਿਆ ਕਰੋ। ਔਰ ਜਿੰਨੇ ਵੀ ਵੱਧ ਤੋਂ ਵੱਧ ਲੋਕ ਜਿਹੜੇ ਸੁਣ ਰਹੇ ਆ ਪਰ ਅਜੇ ਤੱਕ ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਭ ਲੋਕ ਵੀ ਇਹਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਇਹ ਜੋ ਸੱਚਾਈ ਤੁਹਾਡੇ ਤੱਕ ਪਹੁੰਚੀ ਹੈ, ਤੁਹਾਡਾ ਫਰਜ਼ ਹੈ ਕਿ ਜੇ ਤੁਹਾਡੇ ਤੱਕ ਪਹੁੰਚੀ ਤੇ ਤੁਸੀਂ ਦੂਸਰਿਆਂ ਤੱਕ ਵੀ ਇਹਨੂੰ ਪਹੁੰਚਾਓ। ਸੋ ਆਓ ਅਸੀਂ ਵਚਨਾਂ ਤੇ ਗੌਰ ਕਰਦੇ ਹਾਂ। ਅਸੀਂ ਲਾਸਟ ਸਿੱਖਿਆ ਸੀਗਾ ਜ਼ਬੂਰ 34:19 ਦੇ ਵਿੱਚ, ਧਰਮੀ ਉੱਤੇ ਬਹੁਤ ਦੁੱਖ ਹੁੰਦਾ ਹੈ, ਧਰਮੀ ਦੇ ਉੱਤੇ ਬਹੁਤ ਦੁੱਖ ਆਉਂਦਾ ਆ, ਪਰ ਯਹੋਵਾ ਉਹਨਾਂ ਸਭਨਾਂ ਵਿੱਚੋਂ ਉਹਨੂੰ ਛੁਡਾਉਂਦਾ ਹੈ। ਧਰਮੀ ਉੱਤੇ ਬਹੁਤ ਦੁੱਖ ਆਉਂਦਾ ਹੈ, ਪਰ ਯਹੋਵਾ ਉਹਨਾਂ ਸਭਨਾਂ ਵਿੱਚੋਂ ਉਹਨੂੰ ਛੁਡਾਉਂਦਾ ਹੈ। ਯਾਨੀ ਕਿ ਸਾਰਾ ਦੁੱਖ ਕੈਸੇ ਵੀ ਹੋਣ, ਜਿੱਦਾਂ ਅਸੀਂ ਦੇਖਦੇ ਹਾਂ ਕਿ ਅਸੀਂ ਲਾਸਟ ਟਾਈਮ ਅਯੂਬ ਦੀ ਉਦਾਹਰਨ ਦੇਖੀ ਸੀ ਕਿ ਅਯੂਬ ਦੀ ਜ਼ਿੰਦਗੀ ਦੇ ਵਿੱਚ ਦੁੱਖ ਆਇਆ ਔਰ ਐਸਾ ਦੁੱਖ ਕਿ ਧਰਤੀ ਉੱਤੇ ਮੇਰਾ ਖਿਆਲ ਕਿ ਕਿਸੇ ਦੂਸਰੇ ਉੱਤੇ ਨਹੀਂ ਆਇਆ ਹੋਵੇਗਾ ਜੈਸਾ ਦੁੱਖ ਉਸ ਸ਼ਖਸ ਦੇ ਉੱਤੇ ਆਇਆ। ਲੇਕਿਨ ਉਹ ਬਣਿਆ ਰਿਹਾ। ਕੁਛ ਇੱਕ ਲਫ਼ਜ਼ਾਂ ਦੇ ਵਿੱਚ ਜ਼ਰੂਰ ਉਹਦੇ ਕੋਲੋਂ ਮਿਸਟੇਕ ਹੋਈ, ਉਹਦੇ ਕੋਲ ਕੁਛ ਗਲਤੀ ਹੋਈ, ਲੇਕਿਨ ਫਿਰ ਵੀ ਉਹਨੇ ਸ਼ੈਤਾਨ ਨੂੰ ਆਪਣੇ ਉੱਤੇ ਕਾਬਜ ਹੋਣ ਦਾ ਮੌਕਾ ਨਹੀਂ ਦਿੱਤਾ। ਸ਼ੈਤਾਨ ਉਹਨੂੰ ਹਰਾ ਸਕੇ, ਉਹਨੇ ਸ਼ੈਤਾਨ ਦੀ ਯੋਜਨਾ ਦਾ ਪੂਰਾ ਤਹਿਸ ਨਹਿਸ ਕੀਤਾ। ਔਰ ਇਹ ਵਜ੍ਹਾ ਰਹੀ ਕਿ ਪਰਮੇਸ਼ਵਰ ਨੇ ਫਿਰ ਉਹਦੇ ਜੀਵਨ ਨੂੰ, ਉਹਦੀ ਜ਼ਿੰਦਗੀ ਨੂੰ ਬਹਾਲ ਕੀਤਾ। ਜੋ ਕੁਛ ਉਹਦਾ ਉੱਜੜ ਗਿਆ ਸੀ, ਜੋ ਕੁਛ ਉਹਦਾ ਨਸ਼ਟ ਹੋ ਗਿਆ ਸੀ, ਖੁਦਾਵੰਦ ਖੁਦਾ ਨੇ ਉਹਨੂੰ ਦੁੱਗਣਾ ਕਰਕੇ ਉਹਨੂੰ ਦਿੱਤਾ। ਔਰ ਫਿਰ ਤੋਂ ਉਹਨੂੰ ਖੁਦਾਵੰਦ ਖੁਦਾ ਨੇ ਔਲਾਦ ਬਖਸ਼ੀ ਔਰ ਐਸੀ ਖੂਬਸੂਰਤ ਔਲਾਦ, ਵਚਨ ਦੱਸਦਾ ਹੈ ਕਿ ਧਰਤੀ ਉੱਤੇ ਉਹ ਬਹੁਤ ਖੂਬਸੂਰਤ ਔਲਾਦ ਸੀ। ਸੋ ਜੇ ਖੁਦਾਵੰਦ ਖੁਦਾ ਸਾਡੇ ਜੀਵਨ ਦੇ ਵਿੱਚੋਂ ਕੁਛ ਲੈਂਦਾ ਹੈ, ਲੈ ਵੀ ਜਾਂਦਾ ਹੈ, ਤੇ ਯਾਦ ਰੱਖੋ ਜੇ ਅਸੀਂ ਉਹਦੇ 'ਚ ਬਣੇ ਰਹੀਏ ਤੇ ਉਸ ਤੋਂ ਕਿਤੇ ਵਧੀਆ ਦੇਣ ਦੀ ਕੁਦਰਤ ਰੱਖਦਾ ਆ। ਸੋ ਇਸ ਲਈ ਅਸੀਂ ਹਮੇਸ਼ਾ ਖੁਦਾਵੰਦ ਖੁਦਾ ਦੇ ਵਚਨਾਂ ਦੇ ਵਿੱਚ ਬਣੇ ਰਹਿਣਾ ਹੈ ਔਰ ਅਸੀਂ ਧਿਆਨ ਰੱਖਣਾ ਹੈ, ਖੁਦਾਵੰਦ ਖੁਦਾ ਬੈਸਟ ਦਿੰਦਾ ਆ, ਲੇਕਿਨ ਕਿਹਨਾਂ ਨੂੰ ਬੈਸਟ ਦਿੰਦਾ ਆ? ਜਿਹੜੇ ਖੁਦਾ ਨੂੰ ਬੈਸਟ ਦਿੰਦੇ ਆ। ਉਹ ਭਾਵੇਂ ਸਮਾਂ ਹੋਵੇ, ਭਾਵੇਂ ਕਿਸੇ ਵੀ ਕਿਸਮ ਦਾ ਕੋਈ ਨਜ਼ਰਾਨਾ ਹੋਵੇ, ਖੁਦਾ ਨੂੰ ਜਦੋਂ ਵੀ ਦੇਣਾ ਆ, ਉਹ ਬੈਸਟ ਦੇਣਾ ਆ। ਮੈਂ ਕੱਲ੍ਹ ਸਿਖਾ ਰਿਹਾ ਸੀ ਦਾਨ ਦੇ ਵਿਸ਼ੇ ਦੇ ਉੱਤੇ ਵੀ ਕਿ ਖੁਦਾਵੰਦ ਕੋਲ ਤੇ ਅਸੀਂ ਸਭ ਕੁਝ ਮੰਗਦੇ ਹਾਂ ਕਿ ਖੁਦਾ ਸਾਨੂੰ ਆਹ ਵੀ ਦੇ ਦੇਵੇ, ਖੁਦਾ ਸਾਨੂੰ ਆਹ ਵੀ ਦੇ ਦੇਵੇ। ਲੇਕਿਨ ਉੱਥੇ ਅਸੀਂ ਇਹ ਯਾਦ ਰੱਖਣਾ ਆ ਕਿ ਜਦੋਂ ਖੁਦਾ ਤੋਂ ਬੈਸਟ ਲੈਣਾ ਆ ਤੇ ਫਿਰ ਆਪਣੇ ਕੋਲ ਜੋ ਵੀ ਤੁਹਾਡੇ ਕੋਲ ਹੈਗਾ ਆ, ਉਹ ਵੀ ਬੈਸਟ ਹੀ ਤੁਸੀਂ ਦੇਣਾ ਆ। ਸੋ ਬੈਸਟ ਜਿੰਨਾ ਫਿਰ ਅਸੀਂ ਦੇਵਾਂਗੇ ਖੁਦਾ ਨੂੰ, ਓਨਾ ਹੀ ਬੈਸਟ ਉੱਤੋਂ ਪਾਵਾਂਗੇ ਵੀ। ਲੇਕਿਨ ਇਹ ਵੀ ਧਿਆਨ ਰੱਖਣਾ ਹੈ ਕਿ ਅਸੀਂ ਇਸ ਧਰਤੀ ਦੀਆਂ ਚੀਜ਼ਾਂ ਮਗਰ ਨਹੀਂ ਲੱਗੇ ਰਹਿਣਾ ਕਿ ਖੁਦਾ ਸਾਨੂੰ ਇੱਥੇ ਬੈਸਟ ਦੇਵੇ, ਕਿਉਂਕਿ ਇੱਥੇ ਜੋ ਕੁਝ ਵੀ ਸਾਨੂੰ ਮਿਲਣ ਵਾਲਾ, ਇੱਕ ਦਿਨ ਨਾਸ਼ ਹੋਣ ਵਾਲਾ ਹੈ। ਲੇਕਿਨ ਅਸੀਂ ਬੈਸਟ ਇਸ ਲਈ ਦੇਣਾ ਆ ਕਿ ਉਹ ਬੈਸਟ ਸਾਨੂੰ ਮਿਲੇ। ਜੋ ਕੁਝ ਅਸੀਂ ਆਪਣਾ ਇੱਥੇ ਬੈਸਟ ਦੇਣਾ ਆ, ਇਸ ਲਈ ਦੇਣਾ ਆ ਕਿ ਅਸੀਂ ਉਸ ਜ਼ਿੰਦਗੀ ਨੂੰ ਜਿਹੜੀ ਸਭ ਤੋਂ ਬੈਸਟ ਆ, ਜਿਹਨੂੰ ਹਮੇਸ਼ਾ ਦੀ ਜ਼ਿੰਦਗੀ ਕਹਿੰਦੇ ਆ, ਉਹਦੇ ਲਈ ਅਸੀਂ ਸਾਰਾ ਉਪਰਾਲਾ ਕਰਨਾ ਆ। ਬਹੁਤੇ ਲੋਕ ਆ, ਦਿੰਦੇ ਤੇ ਆ, ਪਰ ਉਹ ਇਸ ਧਰਤੀ ਦੇ ਲਈ ਦਿੰਦੇ ਆ ਕਿ ਇੱਥੇ ਸਾਨੂੰ ਆਸ਼ੀਸ਼ਾਂ ਬਰਕਤਾਂ ਮਿਲ ਜਾਣ, ਇੱਥੇ ਚੰਗਾ ਇੱਕ ਜੀਵਨ ਮਿਲ ਜਾਵੇ। ਪਰ ਜਿਹੜੇ ਵਚਨ ਦੀ ਗਹਿਰਾਈ ਨੂੰ ਸਮਝਦੇ ਆ, ਉਹ ਦਿੰਦੇ ਆ ਤੇ ਇਸ ਨੀਅਤ ਨਾਲ ਨਹੀਂ ਕਿ ਖੁਦਾ ਉਹਨਾਂ ਨੂੰ ਇੱਥੇ ਦੇਵੇ। ਇੱਥੇ ਤੇ ਉਹਨੇ ਦੇਣਾ ਹੀ ਆ, ਕਿਉਂਕਿ ਉਹ ਕਿਸੇ ਦਾ ਕਰਜ਼ ਰੱਖਦਾ ਨਹੀਂ ਆ। ਲੇਕਿਨ ਅਸਲ ਜਿਹੜਾ ਮਕਸਦ ਆ, ਉਹ ਹਰੇਕ ਇਮਾਨਦਾਰ ਦਾ, ਹਰੇਕ ਵਿਸ਼ਵਾਸੀ ਦਾ ਇਹ ਆ ਕਿ ਉਹ ਉਸ ਬੈਸਟ ਨੂੰ ਪਾਉਣ ਦਾ ਹਮੇਸ਼ਾ ਯਤਨ ਕਰੇ। ਸੋ ਲਿਖਿਆ ਵਚਨ ਦੇ ਵਿੱਚ ਧਰਮੀ ਉੱਤੇ ਦੁੱਖ ਆਉਂਦੇ ਆ। ਇੱਕ ਤੇ ਡਿਕਲੇਅਰ ਹੋ ਗਿਆ ਸੀ, ਪਿਛਲੇ ਵਾਰ ਸਿੱਖਿਆ ਸੀਗਾ ਕਿ ਦੁੱਖ ਸਿਰਫ ਧਰਮੀ ਉੱਤੇ ਨਹੀਂ, ਪਾਪੀ ਦੇ ਉੱਤੇ ਵੀ ਆਉਂਦੇ ਆ। ਦੋਨਾਂ ਦਾ ਅਸੀਂ ਫਰਕ ਦੇਖ ਲਿਆ ਸੀਗਾ। ਸੋ ਯਾਦ ਰੱਖਣਾ ਕਿ ਧਰਮੀ ਉੱਤੇ ਦੁੱਖ ਆਉਂਦੇ ਆ, ਇਹ ਖੁਦਾ ਦਾ ਕਲਾਮ ਦੱਸਦਾ ਆ ਸਾਨੂੰ। ਇਹਦਾ ਮਤਲਬ ਖੁਦਾ ਪਹਿਲਾਂ ਤੋਂ ਜਾਣਦਾ ਆ ਧਰਮੀ ਉੱਤੇ ਦੁੱਖ ਹੀ ਨਹੀਂ ਬਲਕਿ ਬਹੁਤ ਦੁੱਖ ਆਉਂਦੇ ਆ, ਲੇਕਿਨ ਇਹ ਦੁੱਖ ਉਹਦੀ ਬਿਹਤਰੀ ਵਾਸਤੇ ਹੁੰਦੇ ਆ, ਉਹਦੀ ਤਸੱਲੀ ਵਾਸਤੇ ਹੁੰਦੇ। ਅੱਜ ਅਸੀਂ ਜ਼ਿਆਦਾਤਰ ਕੀ ਦੇਖਦੇ ਹਾਂ, ਮਸੀਹੀਅਤ ਵਿੱਚ ਕੀ ਚੱਲਿਆ ਹੋਇਆ? ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁਖੀ ਲੋਕਾਂ ਨੂੰ ਲੱਭਦੇ ਰਹਿੰਦੇ ਹਾਂ। ਬਹੁਤ ਸਾਰੇ ਲੋਕ ਅੱਜ ਕੀ ਕਰਦੇ ਭਲਾ? ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਦੁਖੀ ਲੋਕਾਂ ਦੀ ਭਾਲ ਦੇ ਵਿੱਚ ਹੀ ਰਹਿੰਦੇ ਆ, ਉਹ ਬਿਮਾਰਾਂ ਦੀ ਭਾਲ ਦੇ ਵਿੱਚ ਹੀ ਰਹਿੰਦੇ ਆ। ਕਾਹਦੇ ਲਈ ਭਲਾ? ਕਿ ਕੋਈ ਬਿਮਾਰ ਵਗੈਰਾ ਮਿਲੇ, ਅਸੀਂ ਉਹਨਾਂ ਲਈ ਪ੍ਰਾਰਥਨਾ ਕਰੀਏ, ਤੇ ਜਦੋਂ ਪ੍ਰਾਰਥਨਾ ਕਰੀਏ ਤੇ ਉਹ ਚੰਗਾ ਹੋ ਜਾਵੇ, ਤੇ ਜਦੋਂ ਚੰਗਾ ਹੋ ਜਾਵੇ ਤੇ ਪ੍ਰਭੂ ਦੇ ਕੋਲ ਆ ਜਾਵੇ, ਉਹਦਾ ਦੁੱਖ ਦੂਰ ਹੋ ਜਾਵੇ, ਉਹਦੀ ਬਿਮਾਰੀ ਦੂਰ ਹੋ ਜਾਵੇ, ਉਹਦੀ ਪਰੇਸ਼ਾਨੀ ਦੂਰ ਹੋ ਜਾਵੇ। ਤੇ ਅਸੀਂ ਉਹਨੂੰ ਅਸਲੀ ਜਿਹੜੀ ਗੱਲ ਤੋਂ ਜਾਣੂ ਨਹੀਂ ਕਰਵਾਉਂਦੇ। ਤੇ ਜਦੋਂ ਉਹਦੀ ਜ਼ਿੰਦਗੀ 'ਚੋਂ ਕੰਮ ਹੋ ਜਾਂਦਾ ਆ, ਉਹ ਕੰਮਾਂ ਤੱਕ ਹੀ ਸੀਮਤ ਰਹਿ ਜਾਂਦਾ ਆ, ਅਗਲੀ ਦੌੜ ਵਿੱਚ ਉਹ ਲੱਗਦਾ ਹੀ ਨਹੀਂ ਆ। ਇਸ ਲਈ ਅਸੀਂ ਯਾਦ ਰੱਖਣਾ ਆ, ਪਰਮੇਸ਼ਰ ਦੁੱਖ ਦਿੰਦਾ ਆ, ਇਹ ਅਸੀਂ ਲੋਕਾਂ ਨੂੰ ਸਮਝਾਉਣਾ ਆ।
ਦੁੱਖ ਨੂੰ ਬਰਦਾਸ਼ਤ ਕਰਨ ਦਾ ਫਾਰਮੂਲਾ ਉਹਨਾਂ ਨੂੰ ਸਮਝਾਉਣਾ ਹੈ। ਉਹਨਾਂ ਨੂੰ ਫਿਰ ਸਮਝਾਉਣਾ ਕਿ ਅਸੀਂ ਤੁਹਾਡੇ ਲਈ ਪ੍ਰੇਅਰ ਕਰਾਂਗੇ, ਅਗਰ ਤੁਹਾਡੇ ਉੱਤੇ ਰਹਿਮ ਹੋਣ ਦੇ ਵਿੱਚ ਦੇਰ ਵੀ ਹੋਵੇ ਤੇ ਤੁਸੀਂ ਘਬਰਾਉਣਾ ਨਹੀਂ। ਪਰਮੇਸ਼ਵਰ ਤੁਹਾਡੇ ਜੀਵਨ 'ਚ ਜ਼ਰੂਰ ਚੰਗਾ ਕਰੇਗਾ ਜੇ ਤੁਸੀਂ ਪਰਮੇਸ਼ਵਰ 'ਚ ਬਣੇ ਰਹੋਗੇ। ਲੇਕਿਨ ਅੱਜ ਸਾਨੂੰ, ਕਿਉਂਕਿ ਅਸੀਂ ਸੋਚਦੇ ਹਾਂ ਵੀ ਲੋਕੀ ਮਸੀਹਤ 'ਚ ਤਾਂ ਆਉਣਗੇ ਜਾਂ ਤਾਂ ਵਧਣਗੇ ਵੀ ਕੋਈ ਇੱਦਾਂ ਦੇ ਸਿਸਟਮ ਬਣਨ, ਤੇ ਤਾਂ ਕਰਕੇ ਫਿਰ ਉੱਧਰ ਜ਼ਿਆਦਾ ਸਾਡਾ ਧਿਆਨ ਹੋ ਜਾਂਦਾ ਤੇ ਅਸੀਂ ਰੂਹ ਨੂੰ ਜਿਸ ਪਾਸੇ ਲਾਉਣਾ ਹੁੰਦਾ ਉਹ ਤੋਂ ਰੂਹ ਨੂੰ ਭਟਕਾ ਕੇ ਤੇ ਅਸੀਂ ਫਿਰ ਸਿਰਫ ਇਹਨਾਂ ਚੰਗਿਆਈਆਂ, ਇਹਨਾਂ ਆਸ਼ੀਸ਼ਾਂ ਤੇ ਬਰਕਤਾਂ ਦੇ ਮਗਰ ਹੀ ਲਾ ਦਿੰਦੇ ਹਾਂ। ਤੇ ਫਿਰ ਉਹ ਸਾਰੀ ਜ਼ਿੰਦਗੀ ਇਹੋ ਹੀ ਭਾਲਦਾ ਰਹਿੰਦਾ ਤੇ ਜਦੋਂ ਉਹਨੂੰ ਮਿਲਣੀਆਂ ਬੰਦ ਹੋ ਜਾਂਦੀਆਂ, ਉਦੋਂ ਉਹਦਾ ਮਨ ਟੁੱਟ ਜਾਂਦਾ, ਉਦੋਂ ਉਹਦਾ ਦਿਲ ਘਬਰਾ ਜਾਂਦਾ ਆ ਤੇ ਫਿਰ ਉਹ ਪਿੱਛੇ ਹਟ ਜਾਂਦਾ ਹੈ। ਲੇਕਿਨ ਜਿਹਨੂੰ ਵਚਨ ਸਮਝ ਆ ਗਿਆ, ਜਿਵੇਂ ਅਸੀਂ ਪਿਛਲੀ ਵਾਰੀ ਸਿੱਖਿਆ ਸੀਗਾ ਕਿ ਯਿਸੂ ਮਸੀਹ ਨੇ ਕਿਹਾ ਆਪਣੀ ਸ਼ਾਂਤੀ ਮੈਂ ਤੁਹਾਨੂੰ ਦਿੰਦਾ ਹਾਂ ਜਿਹੜੀ ਸਾਰੀ ਸਮਝ ਤੋਂ ਪਰੇ ਆ। ਉਹਦਾ ਵਚਨ ਤਸੱਲੀਆਂ ਦਿੰਦਾ ਹੈ, ਉਹਦਾ ਵਚਨ ਹੌਸਲਾ ਦਿੰਦਾ ਹੈ। ਔਰ ਉਹ ਸ਼ਾਂਤੀ ਜਦੋਂ ਫਿਰ ਸਾਡੇ ਵਿੱਚ ਆਉਂਦੀ ਨਾ, ਉਦੋਂ ਫਿਰ ਅਸੀਂ ਸ਼ਾਂਤੀ ਵੱਲ ਦੇਖਦੇ ਹਾਂ, ਉਹ ਸ਼ਾਂਤੀ ਜਿਹੜੀ ਸਾਰੀ ਸਮਝ ਤੋਂ ਪਰੇ ਆ। ਫਿਰ ਸਾਡਾ ਧਿਆਨ ਉਹਦੇ ਵੱਲ ਜਾਂਦਾ ਆ, ਦੁੱਖ ਵੱਲ ਨਹੀਂ। ਸਾਡਾ ਧਿਆਨ ਉਸ ਯਿਸੂ ਮਸੀਹ ਦੀ ਬਖਸ਼ੀ ਹੋਈ ਸ਼ਾਂਤੀ ਦੇ ਉੱਤੇ ਲੱਗਦਾ ਆ, ਮੁਸੀਬਤਾਂ ਉੱਤੇ ਨਹੀਂ। ਸਾਡਾ ਧਿਆਨ ਯਿਸੂ ਮਸੀਹ ਦੀ ਬਖਸ਼ੀ ਹੋਈ ਉਸ ਸ਼ਾਂਤੀ ਦੇ ਉੱਤੇ ਲੱਗਦਾ ਆ, ਬਿਮਾਰੀਆਂ ਉੱਤੇ ਨਹੀਂ, ਕਿਉਂਕਿ ਉਹਦੀ ਸ਼ਾਂਤੀ ਜਿਹੜੀ ਹੈਗੀ ਆ ਉਹ ਸਾਰੇ ਦੁੱਖਾਂ, ਤਕਲੀਫਾਂ, ਬੋਝਾਂ, ਬਿਮਾਰੀਆਂ ਤੋਂ ਕਿਤੇ ਉੱਪਰ ਆ। ਇਹੀ ਸ਼ਾਂਤੀ ਸੀ ਨਾ ਯਿਸੂ ਮਸੀਹ ਦੇ ਵਿੱਚ, ਔਰ ਇਹ ਸ਼ਾਂਤੀ ਸੀ ਉਹਦੇ ਵਿੱਚ। ਇਸ ਸ਼ਾਂਤੀ ਦਾ ਕਰਕੇ ਉਹਨੇ ਸਲੀਬ ਦੇ ਉੱਤੇ ਜਿੱਤ ਪਾਈ। ਸਲੀਬ ਦੀ ਜਿਹੜੀ ਜਿੱਤ ਹੈ ਨਾ, ਪਾਪ ਦੇ ਉੱਤੇ ਜਿਹੜੀ ਜਿੱਤ ਪਾਈ ਆ, ਉਹ ਸ਼ਾਂਤੀ ਸੀ। ਉਹ ਉਸ ਮਨੁੱਖ ਰੂਪੀ ਯਿਸੂ ਦੇ ਵਿੱਚ ਪਰਮੇਸ਼ਵਰ ਦੀ ਪੂਰਨ ਸ਼ਾਂਤੀ ਸੀ, ਕਿਉਂਕਿ ਸਲੀਬ ਦੇ ਉੱਤੇ ਚੜ੍ਹਨ ਵਾਲਾ ਕੌਣ ਹੈ? ਮਨੁੱਖ ਦੇ ਰੂਪ ਦੇ ਵਿੱਚ ਯਿਸੂ ਮਸੀਹ ਹੈ। ਅੰਦਰੋਂ ਪਰਮੇਸ਼ਵਰ ਦੀ ਸ਼ਾਂਤੀ ਦੇ ਨਾਲ ਭਰਿਆ ਹੋਇਆ ਹੈ। ਬੇਸ਼ੱਕ ਜਦੋਂ ਪਾਪ ਦਾ ਜੁੰਮਾ ਲੈ ਕੇ ਚੜ੍ਹਿਆ ਆ, ਬੇਸ਼ੱਕ ਪਰਮੇਸ਼ਵਰ ਨੇ ਕੁਝ ਸਮੇਂ ਦੇ ਲਈ ਉਹਨੂੰ ਛੱਡਿਆ ਆ। ਪਰਮੇਸ਼ਵਰ ਨੇ ਛੱਡਿਆ ਉਹਨੂੰ, ਉਹ ਵੀ ਬਿਹਤਰੀ ਦੇ ਲਈ ਆ, ਸਾਡੇ ਲਈ ਆ। ਲੇਕਿਨ ਉਹ ਸ਼ਾਂਤੀ ਨਹੀਂ ਉਹਦੇ ਅੰਦਰੋਂ ਗਈ। ਤੇ ਅੱਜ ਹਿਸਾਬ ਲਾ ਲਓ ਵੀ ਪਰਮੇਸ਼ਵਰ ਸਾਨੂੰ ਛੱਡਦਾ ਨਹੀਂ। ਯਿਸੂ ਮਸੀਹ ਨੂੰ ਛੱਡਿਆ ਗਿਆ, ਜਦੋਂ ਪਾਪ ਦਾ ਜੁੰਮਾ ਲਿਆ ਨਾ, ਉਦੋਂ ਯਿਸੂ ਮਸੀਹ ਨੂੰ ਛੱਡਿਆ ਗਿਆ, ਤਾਂ ਵੀ ਉਹ ਸ਼ਾਂਤੀ ਜਿਹੜੀ ਉਹਦੇ ਅੰਦਰ ਸੀ ਉਹਨੂੰ ਕੋਈ ਚੀਜ਼ ਭੰਗ ਨਹੀਂ ਕਰ ਸਕੀ। ਤੇ ਸਾਨੂੰ ਤੇ ਪਰਮੇਸ਼ਰ ਛੱਡਦਾ ਵੀ ਨਹੀਂ, ਅਜਮਾਇਸ਼ ਵਿੱਚ ਜਾਣ ਦਿੰਦਾ ਆ, ਅਜਮਾਇਸ਼ ਨੂੰ ਸਾਡੇ ਉੱਤੇ ਆਉਣ ਦਿੰਦਾ ਆ, ਲੇਕਿਨ ਛੱਡਦਾ ਨਹੀਂ। ਤੇ ਜਦੋਂ ਛੱਡਦਾ ਨਹੀਂ, ਵਾਅਦਾ ਕੀਤਾ ਨਾ, ਯੁੱਗਾਂ ਦੇ ਅੰਤ ਤੱਕ ਮੈਂ ਤੁਹਾਡੇ ਨਾਲ ਆ, ਨਾ ਕਦੇ ਛੱਡਾਂਗਾ ਨਾ ਕਦੇ ਤਿਆਗਾਂਗਾ। ਸੋ ਐਡਾ ਤਸੱਲੀ ਬਖਸ਼ ਵਚਨ ਜਦੋਂ ਸਾਡੇ ਕੋਲ ਹੋਵੇ ਤੇ ਫਿਰ ਸਾਡੇ ਇਰਾਦੇ ਮਜ਼ਬੂਤ ਹੋਣੇ ਚਾਹੀਦੇ ਆ। ਸੋ ਉਹਦੇ ਲਈ ਕੀ ਯਾਦ ਰੱਖਣਾ ਸੀ?
ਸ਼ਾਂਤੀ ਅਗਰ ਤੇ ਵਾਕਿਆ ਇਹ ਸ਼ਾਂਤੀ ਉਹਨਾਂ ਵਿੱਚ ਹੈ ਜਿਨ੍ਹਾਂ ਨੇ ਵਾਕਿਆ ਨਵੇਂ ਜਨਮ ਨੂੰ ਸਮਝਿਆ ਹੈ, ਜਿਨ੍ਹਾਂ ਨੇ ਵਾਕਿਆ ਹੀ ਉਸ ਜੀਵਨ ਨੂੰ ਜਿਹੜਾ ਪ੍ਰਭੂ ਯਿਸੂ ਮਸੀਹ ਵੱਲੋਂ ਸਾਨੂੰ ਮਿਲਦਾ ਉਹਨੂੰ ਸਮਝਿਆ ਹੈ, ਜਿਹੜੇ ਵਾਕਿਆ ਪਰਮੇਸ਼ਵਰ ਦੇ ਨਾਲ ਕਿਸੇ ਸਵਾਰਥ, ਮਤਲਬ ਜਾਂ ਆਪਣੇ ਲਾਲਚ ਦੇ ਲਈ ਨਹੀਂ, ਬਲਕਿ ਸਭ ਕੁਝ ਤਿਆਗ ਕੇ ਉਹਦੇ ਨਾਲ ਚੱਲਣ ਵਾਲੇ ਲੋਕ ਆ, ਉਹਨਾਂ ਦੇ ਜੀਵਨ ਦੇ ਵਿੱਚ ਇਹ ਸ਼ਾਂਤੀ ਆ, ਆਮ ਲੋਕਾਂ ਦੇ ਜੀਵਨ ਦੇ ਵਿੱਚ ਨਹੀਂ। ਤੇ ਜਿਨ੍ਹਾਂ ਦੇ ਵਿੱਚ ਇਹ ਸ਼ਾਂਤੀ ਹੈਗੀ, ਉਹ ਉਹਨੂੰ ਸ਼ਾਂਤੀ ਨੂੰ ਸਮਝਦੇ ਆ। ਇਸੇ ਕਰਕੇ ਫਿਰ ਜਿਨ੍ਹਾਂ ਦੇ ਵਿੱਚ ਸ਼ਾਂਤੀ ਹੈਗੀ ਆ, ਉਹ ਲਲਕਾਰਦੇ ਆ। ਇਸੇ ਸੰਤ ਪੌਲੁਸ ਕਹਿੰਦਾ, ਕਿਹੜੀ ਚੀਜ਼ ਆ ਜਿਹੜੀ ਮੈਨੂੰ ਮਸੀਹ ਦੀ ਮੁਹੱਬਤ ਤੋਂ ਅਲੱਗ ਕਰੇਗੀ? ਕੀ ਕਲੇਸ਼, ਕੀ ਬਿਪਤਾ, ਕੀ ਭੁੱਖ, ਕੀ ਨੰਗ, ਈਵਨ ਇੱਥੋਂ ਤੱਕ ਕਿ ਕਹਿੰਦਾ ਕਿ ਮੌਤ, ਕੋਈ ਵੀ ਚੀਜ਼ ਸਾਨੂੰ ਯਿਸੂ ਮਸੀਹ ਦੀ ਮੁਹੱਬਤ ਤੋਂ ਅਲੱਗ ਨਹੀਂ ਕਰ ਸਕਦੀ। ਕਿਉਂ ਨਹੀਂ ਕਰ ਸਕਦੀ? ਕਿਉਂਕਿ ਉਹ ਸ਼ਾਂਤੀ ਜਿਹੜੀ ਉਹਨੇ ਸਾਡੇ ਅੰਦਰ ਕਾਇਮ ਕੀਤੀ ਹੈ, ਕੈਸੇ ਵੀ ਹਾਲਾਤ ਜਦੋਂ ਆਉਂਦੇ ਆ, ਅਸੀਂ ਉਹਨਾਂ ਹਾਲਾਤਾਂ ਵੱਲ ਨਹੀਂ ਦੇਖਦੇ, ਬਲਕਿ ਅਸੀਂ ਉਹਦੀ ਬਖਸ਼ੀ ਹੋਈ ਉਸ ਸ਼ਾਂਤੀ ਵੱਲ ਦੇਖਦੇ ਹਾਂ ਜਿਹੜੀ ਸਾਰੀ ਸਮਝ ਤੋਂ ਪਰੇ ਹੈ। ਇਸ ਲਈ ਧਰਮੀ ਉੱਤੇ ਬਹੁਤ ਦੁੱਖ ਆਉਂਦੇ ਆ, ਦੁੱਖ ਗੁਨਾਹਗਾਰ ਤੇ ਵੀ ਆਉਂਦੇ ਆ, ਲੇਕਿਨ ਫਰਕ ਇਹ ਆ, ਉਹ ਅਸੀਂ ਪਿਛਲੇ ਐਪੀਸੋਡ 'ਚ ਸਿੱਖ ਲਿਆ ਸੀ। ਅਗਲੀ ਗੱਲ ਆ, ਇਹ ਦੁੱਖ ਜਿਹੜੇ ਆ ਸਾਡੇ ਅੰਤ ਦਾ ਕਾਰਨ ਨਹੀਂਗੇ। ਜਿਹੜੇ ਜੀਵਨ 'ਚ ਸਾਡੇ ਦੁੱਖ ਆਉਂਦੇ ਨਾ, ਇਹਨੂੰ ਕਦੇ ਅੰਤ ਨਹੀਂ ਸਮਝਣਾ, ਇਹ ਸਾਡੀ ਪਰਖ ਆ। ਇਹ ਸਾਡਾ ਅੰਤ ਨਹੀਂਗਾ, ਇਹ ਸਾਡੀ ਪਰਖ ਆ। ਔਰ ਜਿਹੜੇ ਇਹਨੂੰ ਸਮਝਦੇ ਆ ਫਿਰ ਉਹ ਮਜ਼ਬੂਤ ਬਣਦੇ ਆ। ਯਾਦ ਰੱਖਣਾ, ਉਹ ਜਿਹੜੇ ਸਮਝਦੇ ਆ ਉਹ ਕੀ ਬਣਦੇ ਆ ਭਲਾ? ਮਜ਼ਬੂਤ ਬਣਦੇ। ਪਰਮੇਸ਼ਵਰ ਉਹ ਅੱਗ ਆ ਜੋ ਸਾਨੂੰ ਸ਼ੁੱਧ ਕਰਦੀ ਹੈ, ਨਾ ਕਿ ਨਾਸ਼ ਕਰਨ ਦੇ ਲਈ। ਇਹ ਸਾਨੂੰ ਸ਼ੁੱਧ ਕਰਨ ਵਾਸਤੇ ਆਉਂਦੀ ਹੈ। ਦੁੱਖ ਆਇਆ ਹੈ, ਸ਼ੁੱਧ ਕਰਨ ਵਾਸਤੇ ਆਇਆ। ਤਕਲੀਫ ਆਈ, ਸ਼ੁੱਧ ਕਰਨ ਵਾਸਤੇ ਆਈ। ਬਿਮਾਰੀ ਆਈ, ਸ਼ੁੱਧ ਕਰਨ ਵਾਸਤੇ ਆਈ ਹੈ। ਕੋਈ ਨੁਕਸਾਨ ਹੋਇਆ, ਸਾਨੂੰ ਸ਼ੁੱਧ ਕਰਨਾ ਚਾਹੁੰਦਾ। ਇਸ ਲਈ ਘਬਰਾਉਣਾ ਨਹੀਂ ਹੈ। ਕਿਉਂ? ਕਿਉਂਕਿ ਪਰਮੇਸ਼ਰ ਦਾ ਵਚਨ ਹੀ ਤਸੱਲੀ ਦਾ ਵਚਨ ਹੈ। ਸੋ ਇਹ ਹਮੇਸ਼ਾ ਸਾਨੂੰ ਕੀ ਦਿੰਦਾ ਹੈ? ਤਸੱਲੀ ਦਿੰਦਾ ਹੈ। ਇਸ ਲਈ ਯਸ਼ਾਯਾਹ ਲਿਖਦਾ ਹੈ 43:2 ਦੇ ਵਿੱਚ, ਜਦ ਤੂੰ ਪਾਣੀਆਂ ਵਿੱਚੋਂ ਲੰਘੇ, ਮੈਂ ਤੇਰੇ ਨਾਲ ਹੋਵਾਂਗਾ। ਜਦ ਤੂੰ ਪਾਣੀਆਂ ਵਿੱਚੋਂ ਲੰਘੇ, ਮੈਂ ਤੇਰੇ ਨਾਲ ਹੋਵਾਂਗਾ। ਔਰ ਇਹ ਸਿਰਫ ਦੂਜੇ ਧਰਮ ਗ੍ਰੰਥਾਂ ਵਾਂਗੂ ਕਹਾਣੀਆਂ ਜਿਹੀਆਂ ਵਾਂਗੂ ਨਹੀਂ ਹੈ, ਗੱਲਾਂ ਬਣੀਆਂ ਹੋਈਆਂ ਨਹੀਂ ਹੈ। ਇਸ ਤੋਂ ਪਹਿਲਾਂ ਉਹਨੇ ਸਿੱਧ ਕੀਤਾ ਆ ਮੂਸਾ ਹੁਣਾਂ ਨੂੰ ਔਰ ਪੂਰੀ ਇਸਰਾਈਲੀ ਕੌਮ ਨੂੰ ਉਸ ਪਾਣੀ ਦੇ ਵਿੱਚੋਂ ਦੀ ਲੰਘਾ ਕੇ ਉਹਨੇ ਸਿੱਧ ਕੀਤਾ ਆ, ਭਾਵੇਂ ਤੂੰ ਪਾਣੀਆਂ ਵਿੱਚੋਂ ਲੰਘੇ, ਮੈਂ ਤੇਰੇ ਨਾਲ ਹੋਵਾਂਗਾ। ਪਾਣੀ ਡੁਬੋ ਨਹੀਂ ਰਹੇ, ਪਾਣੀ ਨਹੀਂ ਡੁਬੋ ਸਕਦੇ। ਕਿਉਂ? ਕਿਉਂਕਿ ਪਾਣੀ ਨੂੰ ਬਣਾਉਣ ਵਾਲਾ ਨਾਲ ਆ। ਹੁਣ ਪਾਣੀ ਅਜਮਾਇਸ਼ ਆ, ਸਾਹਮਣੇ ਦਾ ਲਾਲ ਸਮੁੰਦਰ ਅਜਮਾਇਸ਼ ਆ, ਘਬਰਾਉਣਾ ਨਹੀਂ। ਪਰਮੇਸ਼ਰ ਉੱਥੇ ਕੀ ਕਹਿੰਦਾ ਹੈ? ਬਸ ਤੁਸੀਂ ਚੁੱਪਚਾਪ ਖੜ੍ਹੇ ਰਹੋ ਤੇ ਪਰਮੇਸ਼ਵਰ ਦੇ ਛੁਟਕਾਰੇ ਨੂੰ ਵੇਖੋ।
ਸੋ ਸਿੱਧਾ ਸਿੱਧਾ ਮਤਲਬ ਕੀ ਹੈ? ਪਰਮੇਸ਼ਰ ਜਦੋਂ ਨਾਲ ਆ ਤੇ ਫਿਰ ਕੌਣ ਮੇਰੇ ਖਿਲਾਫ ਆ? ਜਦੋਂ ਪਰਮੇਸ਼ਰ ਮੇਰੇ ਨਾਲ ਆ, ਫਿਰ ਕਿਹੜੀ ਚੀਜ਼ ਮੇਰਾ ਨੁਕਸਾਨ ਕਰ ਸਕਦੀ, ਕਿਹੜੀ ਚੀਜ਼ ਮੈਨੂੰ ਤੋੜ ਸਕਦੀ ਹੈ? ਸੋ ਪਾਣੀਆਂ ਵਿੱਚੋਂ ਲੰਘੇ ਆ, ਪਰਮੇਸ਼ਰ ਨਾਲ ਆ। ਪੂਰੇ ਦੂਸਰੇ ਪਾਸੇ ਪਹੁੰਚਾਇਆ, ਪਰਮੇਸ਼ਰ ਨਾਲ ਆ। ਲੇਕਿਨ ਕਿਹਨਾਂ ਨੂੰ ਲੰਘਾਇਆ? ਜਿਨ੍ਹਾਂ ਨੂੰ ਪਰਮੇਸ਼ਰ ਨੇ ਚੁਣਿਆ ਆ, ਜਿਨ੍ਹਾਂ ਨੂੰ ਪਰਮੇਸ਼ਰ ਨੇ ਬੁਲਾਇਆ ਆ, ਉਹਨਾਂ ਨੂੰ ਲੰਘਾਇਆ। ਜਿਹੜੇ ਚੁਣੇ ਤੇ ਬੁਲਾਏ ਹੋਏ ਨਹੀਂ ਸੀ, ਉਹਨਾਂ ਨੂੰ ਵੀ ਪਾਣੀ ਵਿੱਚ ਲੈ ਕੇ ਆਇਆ। ਉਹੀ ਪਾਣੀ ਜਿਹੜਾ ਇਹਨਾਂ ਨੂੰ ਡੁਬੋ ਨਹੀਂ ਸਕਿਆ, ਉਸੇ ਪਾਣੀ ਨੇ ਫਿਰੌਨ ਤੇ ਉਹਦੀ ਸੈਨਾ ਨੂੰ ਉਸੇ ਪਾਣੀ ਦੇ ਵਿੱਚ ਡੁਬੋ ਕੇ ਮਾਰਿਆ। ਇੱਕ ਪਾਣੀ ਦੇ ਵਿੱਚੋਂ ਨਿਕਲ ਗਏ, ਇੱਕ ਪਾਣੀ ਵਿੱਚ ਡੁੱਬ ਮਰੇ। ਫਰਕ ਕੀ ਆ? ਵਚਨ ਅਸੀਂ ਪੜ੍ਹਿਆ, ਜਦ ਤੂੰ ਪਾਣੀਆਂ ਵਿੱਚੋਂ ਲੰਘੇ, ਮੈਂ ਤੇਰੇ ਨਾਲ ਹੋਵਾਂਗਾ। ਜਦੋਂ ਤੂੰ ਪਾਣੀਆਂ ਵਿੱਚੋਂ ਲੰਘੇ, ਮੈਂ ਤੇਰੇ ਨਾਲ ਹੋਵਾਂਗਾ। ਇਹਦਾ ਮਤਲਬ ਜਦੋਂ ਜਿਹੜੇ ਬਚ ਕੇ ਨਿਕਲੇ ਨਾ, ਵਚਨ ਦੱਸਦਾ ਪਰਮੇਸ਼ਵਰ ਉਹਨਾਂ ਦੇ ਨਾਲ ਸੀ, ਇਸ ਲਈ ਪਾਣੀ ਡੁਬੋ ਨਹੀਂ ਸਕੇ। ਕਿਸ਼ਤੀ ਦੇ ਬਾਰੇ ਦੇਖਦੇ ਨਾ, ਯਿਸੂ ਮਸੀਹ ਦੀ ਚੇਲੇ ਨਾਲ ਸੀ, ਝੀਲ 'ਚ ਤੂਫਾਨ ਆਇਆ, ਆਉਣ ਦਿੱਤਾ। ਨਹੀਂ ਤੇ ਤੂਫਾਨ ਦੀ ਕੀ ਜ਼ਰੂਰਤ ਹੈ ਜਿਸ ਝੀਲ ਦੇ ਵਿੱਚ ਕਿਸ਼ਤੀ ਹੋਵੇ ਤੇ ਕਿਸ਼ਤੀ ਵਿੱਚ ਪ੍ਰਭੂ ਯਿਸੂ ਹੋਵੇ ਤੇ ਤੂਫਾਨ ਆ ਜਾਵੇ। ਸਮਝਾਉਣਾ ਚਾਹੁੰਦਾ ਆ, ਤੂਫਾਨ ਤੁਹਾਡੀ ਜ਼ਿੰਦਗੀ ਵਿੱਚ ਕਿੱਦਾਂ ਦੇ ਵੀ ਉਫੰਦੇ ਹੋਏ ਕਿਉਂ ਨਾ ਆਉਣ, ਲਹਿਰਾਂ ਕਿੰਨੀਆਂ ਵੀ ਡਰਾਉਣ ਵਾਲੀਆਂ ਕਿਉਂ ਨਾ ਹੋਣ, ਇੱਕੋ ਗੱਲ ਯਾਦ ਰੱਖਿਓ, ਖੁਦਾ ਦਾ ਵਚਨ ਤਸੱਲੀ ਦਿੰਦਾ ਆ, ਜਿਸ ਕਿਸ਼ਤੀ ਦੇ ਵਿੱਚ ਪ੍ਰਭੂ ਯਿਸੂ ਆ, ਉਹ ਕਿਸ਼ਤੀ ਕਦੇ ਡੁੱਬ ਨਹੀਂ ਸਕਦੀ। ਪੂਰੀ ਦੁਨੀਆ ਡੁਬੋ ਕੇ ਮਾਰ ਦਿੱਤੀ ਪਾਣੀ ਦੇ ਵਿੱਚ ਪਰਮੇਸ਼ਰ ਨੇ, ਪੂਰੀ ਦੁਨੀਆ, ਅੱਠ ਲੋਕ ਬਚੇ। ਜਹਾਜ਼ ਤੇ ਬੜੀ ਬੜੀ ਟੈਕਨੀਕਾਂ ਦੇ ਨਾਲ ਬੜੇ ਬੜੇ ਲੋਕਾਂ ਨੇ ਬਣਾਏ ਆ, ਲੇਕਿਨ ਉਹ ਇਨਸਾਨ ਨੇ ਆਪਣੀ ਅਕਲ ਦੇ ਨਾਲ ਬਣਾਏ ਆ। ਔਰ ਤੁਸੀਂ ਦੇਖਦੇ ਹੋ ਕਿ ਜਿਹੜੇ ਜਹਾਜ਼ਾਂ ਉੱਤੇ ਲੋਕਾਂ ਨੂੰ ਬੜਾ ਮਾਣ ਸੀ, ਉਹ ਵੀ ਡੁੱਬ ਗਏ, ਉਹ ਵੀ ਡੁੱਬ ਗਏ। ਲੇਕਿਨ ਇੱਕ ਜਹਾਜ਼ ਨੂਹਾ ਨੇ ਬਣਾਇਆ ਹੈ। ਹੱਥ ਕੰਮ ਜਿਹੜੇ ਕਰ ਰਹੇ ਆ ਉਹਨੂੰ ਬਣਾਉਣ ਦੇ ਲਈ ਬੇਸ਼ੱਕ ਨੂਹਾ ਦੇ ਆ, ਲੇਕਿਨ ਉਹਨਾਂ ਹੱਥਾਂ ਤੋਂ ਕੰਮ ਕਰਾਉਣ ਵਾਲਾ ਸਰਵ ਸ਼ਕਤੀਮਾਨ ਪਰਮੇਸ਼ਰ ਹੈ। ਸੋ ਕਦੀ ਮੌਕਾ ਮਿਲਿਆ ਤੇ ਉਸ ਕਿਸ਼ਤੀ ਦੇ ਬਣਾਉਣ ਦੇ ਸਾਰੇ ਬੰਦੋਬਸਤ ਨੂੰ ਅਸੀਂ ਸਮਝਾਂਗੇ। ਉਹ ਕਿਸ਼ਤੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਟੱਡੀ ਹੈ, ਇੱਕ ਬਹੁਤ ਵੱਡਾ ਮੈਸੇਜ ਹੈ।
ਲੇਕਿਨ ਸਾਡਾ ਵਿਸ਼ਾ ਇਹ ਆ ਵੀ ਕਹਿੰਦਾ ਵੀ ਜਦ ਤੂੰ ਪਾਣੀਆਂ ਵਿੱਚੋਂ ਦੀ ਲੰਘੇ ਤੇ ਮੈਂ ਤੇਰੇ ਨਾਲ ਹੋਵਾਂਗਾ। ਸੋ ਜਦੋਂ ਸਭ ਕੁਝ ਪਰਮੇਸ਼ਵਰ ਨੇ ਡੁਬੋ ਦਿੱਤਾ, ਉੱਚੇ ਉੱਚੇ ਪਹਾੜਾਂ ਦੇ ਟਿੱਲੇ ਤੱਕ ਪਾਣੀ ਦੇ ਵਿੱਚ ਡੁੱਬ ਗਏ, ਸਾਰੇ ਪਾਸੇ ਪਾਣੀ ਹੀ ਪਾਣੀ ਹੈ, ਉਦੋਂ ਇੱਕ ਕਿਸ਼ਤੀ ਪਾਣੀ ਦੇ ਉੱਤੇ ਤੈਰ ਰਹੀ ਹੈ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਲੱਕੜੀਆਂ ਤੇ ਲੋਕਾਂ ਕੋਲ ਵੀ ਸੀ, ਬਚ ਸਕਦੇ ਸੀਗੇ, ਉਹ ਵੀ ਉੱਦਾਂ ਦਾ ਜੰਤਰ ਮੰਤਰ ਬਣਾ ਸਕਦੇ ਸੀ, ਲੇਕਿਨ ਉਹ ਸਭ ਕਿਸ਼ਤੀਆਂ ਡੁੱਬ ਜਾਣਗੀਆਂ ਜਿਨ੍ਹਾਂ ਦੇ ਵਿੱਚ ਪਰਮੇਸ਼ਵਰ ਨਹੀਂ ਹੈ। ਉਹ ਕਿਸ਼ਤੀ ਕਦੇ ਨਹੀਂ ਡੁੱਬੇਗੀ ਜਿਹਦੇ ਵਿੱਚ ਪਰਮੇਸ਼ਵਰ ਹੈ। ਸੋ ਐਸਾ ਨਹੀਂ ਸੀ ਕਿ ਨੂਹ ਨੇ ਸਾਰੇ ਜੋ ਕੁਝ ਪਰਮੇਸ਼ਰ ਨੇ ਕਿਹਾ ਸੀ, ਜਾਨਵਰ ਵੀ ਆ ਗਏ, ਸਭ ਕੁਝ, ਉਹਦਾ ਆਪਣਾ ਵੀ ਪਰਿਵਾਰ ਆ, ਤੇ ਉਸ ਕਿਸ਼ਤੀ ਦੀ ਵਜ੍ਹਾ ਕਰਕੇ ਨੂਹ ਤੇ ਸਭ ਕੁਝ ਬਚਿਆ। ਸਿਰਫ ਇਹ ਨਹੀਂ ਆ ਜਿਹੜਾ ਵਚਨ ਸਿਖਾਉਂਦਾ ਹੈ। ਜਦੋਂ ਕਿਸ਼ਤੀ ਬਣਾਈ ਹੈ ਲੋਕਾਂ ਦੇ ਲਈ, ਉਹ ਆਪਣੇ ਆਪ ਦੇ ਵਿੱਚ ਇੱਕ ਸੁਨੇਹਾ ਸੀ ਕਿ ਕੁਝ ਹੋਣ ਵਾਲਾ ਹੀ ਹੋ। ਲੋਕਾਂ ਨੇ ਸੁਧਰਨ ਦੀ ਬਜਾਏ, ਸਮਝਣ ਦੀ ਬਜਾਏ ਉਸ ਪਰਿਵਾਰ ਦਾ ਮਜ਼ਾਕ ਉਡਾਉਂਦੇ ਰਹੇ। ਦਰਵਾਜ਼ਾ ਬਣਾਇਆ ਸੀ, ਦਰਵਾਜ਼ਾ ਬਣਾਇਆ ਸੀ ਨੂਹਾ ਨੇ ਪਰਮੇਸ਼ਵਰ ਦੇ ਕਹਿਣ ਦੇ ਉੱਤੇ, ਲੇਕਿਨ ਬੰਦ ਨਹੀਂ ਸੀ ਕੀਤਾ। ਔਰ ਜਦੋਂ ਪਾਣੀ ਆਇਆ, ਉਸ ਦਰਵਾਜ਼ੇ ਨੂੰ ਪਰਮੇਸ਼ਵਰ ਨੇ ਆਪ ਬੰਦ ਕੀਤਾ ਸੀ। ਤੇ ਕਿੱਥੋਂ ਬੰਦ ਹੋਇਆ ਭਲਾ? ਪਰਮੇਸ਼ਵਰ ਨੇ ਉਸ ਦਰਵਾਜ਼ੇ ਨੂੰ ਆਪ ਬੰਦ ਕੀਤਾ। ਉਹਦੇ ਅੰਦਰਲੇ ਪਾਸੇ ਕੁੰਡੀ ਨਹੀਂ ਗੀ। ਜੇ ਹੁੰਦੀ ਤੇ ਸ਼ਾਇਦ ਨੂਹਾ ਲੋਕਾਂ ਦੇ ਤਰਸ ਖਾ ਕੇ ਖੋਲ੍ਹ ਦਿੰਦਾ। ਹੁਣ ਪਰਮੇਸ਼ਰ ਬੰਦ ਕਰਨ ਵਾਲਾ, ਉਸ ਦਰਵਾਜ਼ੇ ਨੂੰ ਪਰਮੇਸ਼ਰ ਬੰਦ ਕਰਨ ਵਾਲਾ ਆ, ਤੇ ਪਰਮੇਸ਼ਰ ਨੇ ਬੰਦ ਕੀਤਾ ਆ ਤੇ ਆਪ ਉਸ ਕਿਸ਼ਤੀ ਦੇ ਵਿੱਚ ਆ। ਇਸ ਕਰਕੇ ਹੁਣ ਕਿਸ਼ਤੀ ਡੁੱਬ ਨਹੀਂ ਸਕਦੀ। ਭਾਵੇਂ ਤੂੰ ਪਾਣੀਆਂ ਦੇ ਵਿੱਚੋਂ ਵੀ ਹੋ ਕੇ ਲੰਘੇ, ਮੈਂ ਤੇਰੇ ਨਾਲ ਹੋਵਾਂਗਾ। ਸੋ ਜਿਸ ਕਿਸ਼ਤੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਹੋਵੇ, ਤੂਫਾਨ ਕੈਸੇ ਵੀ ਆਉਣ, ਕਿੱਡੇ ਵੀ ਖਤਰਨਾਕ ਰੂਪ ਦੇ ਵਿੱਚ ਆਉਣ, ਉਸ ਕਿਸ਼ਤੀ ਦਾ ਕੋਈ ਨੁਕਸਾਨ ਨਹੀਂ ਕਰ ਸਕਦੇ। ਇਹ ਵਚਨ ਸਾਨੂੰ ਤਸੱਲੀ ਦਿੰਦੇ ਆ ਔਰ ਨਾਲ ਨਾਲ ਸਿਖਾਉਂਦੇ ਆ ਇਹ ਕਿਹਨਾਂ ਦੀ ਜ਼ਿੰਦਗੀ 'ਚ ਪਰਮੇਸ਼ਰ ਕੰਮ ਕਰਦਾ, ਜਿਹੜੇ ਪੂਰਨ ਭਰੋਸਾ ਰੱਖ ਕੇ, ਪੂਰਨ ਸਮਰਪਣ ਕਰਕੇ, ਪੂਰਾ ਸਮਰਪਣ, ਪੂਰੀ ਤਰ੍ਹਾਂ ਆਪਣੇ ਆਪ ਨੂੰ ਪਰਮੇਸ਼ਰ ਦੇ ਤਾਬਿਆ ਜਿਹੜੇ ਕਰਦੇ ਆ, ਉਹ ਇਹੋ ਜਿਹੇ ਅਜੀਬੋ ਗਰੀਬ ਅਚੰਭੇ ਮੌਜਜ਼ੇ ਪਰਮੇਸ਼ਰ ਦੀ ਕੁਦਰਤ ਨੂੰ ਦੇਖਣ ਵਾਲੇ ਕੰਮ ਦੇਖਦੇ ਆ। ਸੋ ਜਦ ਤੂੰ ਅੱਗ ਵਿੱਚੋਂ ਲੰਘੇ, ਤੂੰ ਸੜੇਗਾ ਨਹੀਂ।
ਜਦ ਤੂੰ ਅੱਗ ਵਿੱਚੋਂ ਲੰਘੇ ਤੇ ਤੂੰ ਸੜੇਗਾ, ਸੜੇਗਾ ਨਹੀਂ। ਸੋ ਵਚਨ ਦੇ ਵਿੱਚ ਸਾਨੂੰ ਇਹਦੇ ਵੀ ਰੈਫਰੈਂਸ ਮਿਲਦੇ ਆ ਕਿ ਸ਼ਦਰਕ, ਮੇਸ਼ਕ, ਅਬਦਨਗੋ ਨੂੰ ਬਲਦੀ ਹੋਈ ਅੱਗ ਦੀ ਭੱਠੀ 'ਚ ਪਾਇਆ ਗਿਆ, 7 ਗੁਣਾ ਸੇਕ ਵਧਾ ਕੇ, ਲੇਕਿਨ ਸੜੇ ਨਹੀਂ। ਇਹੋ ਜਿਹੀ 7 ਗੁਣਾ ਤਾਅ ਵਾਲੀ ਅੱਗ ਦੇ ਵਿੱਚ, ਅੱਗ ਦੀ ਭੱਠੀ ਦੇ ਵਿੱਚ ਤੁਰਦੇ ਫਿਰਦੇ ਪਏ ਆ ਤੇ ਉਹਨਾਂ ਦੇ ਸਰੀਰ ਦਾ ਇੱਕ ਵਾਲ ਤੱਕ ਵੀ ਸੜਿਆ ਨਹੀਂ। ਸੁੱਟਣ ਵਾਲੇ ਬਾਹਰ ਹੀ ਸੜ ਗਏ, ਲੇਕਿਨ ਉਹਨਾਂ ਦਾ ਇੱਕ ਵੀ ਵਾਲ ਸੜਿਆ ਨਹੀਂ। ਔਰ ਇੱਥੇ ਅੱਗ ਸਾੜ ਨਹੀਂ ਰਹੀ। ਕਿਉਂ ਨਹੀਂ ਸਾੜ ਰਹੀ? ਕਿਉਂਕਿ ਅੱਗ ਨੂੰ ਬਣਾਉਣ ਵਾਲਾ, ਇਸ ਤੋਂ ਪਹਿਲਾਂ ਕਿ ਸ਼ਦਰਕ, ਮੇਸ਼ਕ, ਅਬਦਨਗੋ ਨੂੰ ਅੱਗ ਦੀ ਬਲਦੀ ਭੱਠੀ ਵਿੱਚ ਸੁੱਟਿਆ ਜਾਵੇ, ਅੱਗ ਨੂੰ ਬਣਾਉਣ ਵਾਲਾ ਅੱਗ ਦੇ ਵਿੱਚ ਪਹਿਲਾਂ ਮੌਜੂਦ ਆ। ਹੁਣ ਅੱਗ ਨੇ ਤੇ ਅੱਗ ਨੂੰ ਬਣਾਉਣ ਵਾਲੇ ਦੀ ਸੁਣਨੀ ਹੈ। ਬਣਾਉਣ ਵਾਲਾ ਕਵੇ ਸਾੜ ਦੇ ਤੇ ਉਹ ਭਸਮ ਕਰੇਗੀ। ਬਣਾਉਣ ਵਾਲੇ ਨੇ ਭੇਜੀ ਨਾ ਆਕਾਸ਼ ਤੋਂ ਸਦੂਮ ਤੇ ਅਮੂਰਾ ਦੇ ਉੱਤੇ ਅੱਗ, ਉਹ ਨਾਸ਼ ਕਰਨ ਦੇ ਲਈ ਭੇਜੀ ਸੀ। ਅੱਗ ਨੇ ਹੁਕਮ ਪਾਇਆ ਤੇ ਨਾਸ਼ ਕੀਤਾ। ਇੱਥੇ ਹੁਣ ਅੱਗ ਦੇ ਵਿੱਚ ਅੱਗ ਨੂੰ ਬਣਾਉਣ ਵਾਲਾ ਪਹਿਲਾਂ ਤੋਂ ਮੌਜੂਦ ਆ, ਤੇ ਜਿਵੇਂ ਉਹਨਾਂ ਨੇ ਸੁੱਟਿਆ, ਅੱਗ ਪੁੱਛਦੀ ਕੀ ਕੀਤਾ ਜਾਵੇ ਆਪਣੇ ਬਣਾਉਣ ਵਾਲੇ ਨੂੰ। ਅੱਗ ਬਣਾਉਣ ਵਾਲੇ ਦੇ ਹੁਕਮ ਦੇ ਵਿੱਚ ਹੈ। ਜੇ ਬਣਾਉਣ ਵਾਲਾ ਕਵੇ ਸਾੜ ਦੇ ਤੇ ਸਾੜ ਦੇਵੇਗੀ। ਜੇ ਬਣਾਉਣ ਵਾਲਾ ਕਵੇ ਕੁਝ ਨੁਕਸਾਨ ਨਹੀਂ ਪਹੁੰਚਾਉਣਾ, ਤੇ ਲਿਖਿਆ ਉਹਨਾਂ ਦੇ ਸਰੀਰ ਦਾ ਇੱਕ ਵਾਲ ਵੀ ਸੜਿਆ ਨਹੀਂ। ਕਿਉਂ ਭਲਾ? ਅੱਗ ਦੇ ਵਿੱਚ ਅੱਗ ਨੂੰ ਬਣਾਉਣ ਵਾਲਾ ਪਹਿਲਾਂ ਮੌਜੂਦ ਆ। ਉਹ ਅੱਗ ਦੀ ਭੱਠੀ ਤੁਹਾਨੂੰ ਜਲਾ ਨਹੀਂ ਸਕਦੀ, ਜਿਸ ਅੱਗ ਦੇ ਵਿੱਚ ਅੱਗ ਨੂੰ ਬਣਾਉਣ ਵਾਲਾ ਪਹਿਲਾਂ ਤੋਂ ਮੌਜੂਦ ਹੋਵੇ। ਔਰ ਇਹ ਗੱਲਾਂ ਹੀ ਨਹੀਂ ਗੀਆਂ, ਇਹ ਪੁਰਾਣੇ ਨੇਮ ਦੇ ਵਿੱਚ ਤੇ ਅਸੀਂ ਦੇਖਦੇ ਹਾਂ, ਨਵੇਂ ਨੇਮ ਦੇ ਵਿੱਚ ਵੀ ਇਹਦੇ ਉਦਾਹਰਨ ਬੜੇ ਮਿਲਦੇ ਆ। ਸਭ ਤੋਂ ਜ਼ਬਰਦਸਤ ਤੇ ਯੂਹੰਨਾ ਦੇ ਜੀਵਨ ਦੇ ਅਸੀਂ ਦੇਖਦੇ ਹਾਂ, ਅੱਗ ਬਾਲੀ ਗਈ, ਉਹਦੇ ਉੱਤੇ ਬਰਤਨ ਰੱਖਿਆ ਗਿਆ, ਉਬਲਦੇ ਪਾਣੀ ਦੇ ਵਿੱਚ ਯੂਹੰਨਾ ਨੂੰ ਰੱਖਿਆ ਗਿਆ, ਉੱਪਰੋਂ ਢੱਕਣ ਲਾਇਆ ਗਿਆ। ਸੋਚਿਆ ਕਿ ਹੁਣ ਕੰਕਾਲ ਬਣ ਗਿਆ ਹੋਣਾ ਆ। ਪਾਣੀ ਉਬਲ ਜ਼ਰੂਰ ਰਿਹਾ ਆ, ਪਾਣੀ ਨੂੰ ਉਬਾਲਣ ਵਾਲਿਆਂ ਦੇ ਲਈ ਪਾਣੀ ਗਰਮ ਆ, ਅੱਗ ਵੀ ਬੇਸ਼ੱਕ ਪਾਣੀ ਨੂੰ ਉਬਾਲ ਰਹੀ ਹੈ, ਲੇਕਿਨ ਹੁਣ ਫਰਕ ਆ। ਦੂਜਿਆਂ ਦੇ ਲਈ ਉਹ ਅੱਗ ਉਸ ਪਾਣੀ ਨੂੰ ਉਬਾਲ ਰਹੀ ਹੈ, ਤੱਤਾ ਕਰ ਰਹੀ ਹੈ, ਲੇਕਿਨ ਯੂਹੰਨਾ ਦੇ ਲਈ ਉਹ ਪਾਣੀ ਠੰਡਾ ਆ। ਯੂਹੰਨਾ ਦੇ ਲਈ ਉਹ ਪਾਣੀ ਗਰਮ ਗਰਮ ਨਹੀਂ ਆ, ਕਿਉਂਕਿ ਵਾਅਦੇ ਦੇ ਅਨੁਸਾਰ ਕਹਿੰਦਾ, ਨਾ ਮੈਂ ਤੈਨੂੰ ਕਦੇ ਛੱਡਾਂਗਾ ਤੇ ਨਾ ਕਦੇ ਤਿਆਗਾਂਗਾ, ਯੁੱਗਾਂ ਦੇ ਅੰਤ ਤੱਕ ਮੈਂ ਤੇਰੇ ਨਾਲ ਆ। ਤੇ ਜਦੋਂ ਨਾਲ ਸੀ ਤੇ ਯੂਹੰਨਾ ਨੂੰ ਪਤਾ ਸੀਗਾ ਇਸ ਭਾਂਡੇ ਦੇ ਅੰਦਰ ਇਸ ਤੋਂ ਪਹਿਲਾਂ ਮੈਨੂੰ ਸੁੱਟਿਆ ਜਾਵੇ, ਜਿਹੜਾ ਮੈਨੂੰ ਸ਼ਾਂਤੀ ਦੇ ਕੇ ਗਿਆ ਆ, ਉਹ ਪਹਿਲਾਂ ਤੋਂ ਮੌਜੂਦ ਆ। ਇਸ ਲਈ ਅੱਗ ਵੀ ਆ ਤੇ ਇੱਥੇ ਪਾਣੀ ਵੀ ਆ, ਪਰ ਦੋਨੇ ਹੀ ਯੂਹੰਨਾ ਦਾ ਨੁਕਸਾਨ ਨਹੀਂ ਕਰ ਸਕੇ। ਇਸ ਲਈ ਨਹੀਂ ਕਰ ਸਕੇ ਕਿਉਂਕਿ ਪਰਮੇਸ਼ਵਰ ਨਾਲ ਆ। ਯੁੱਗਾਂ ਦੇ ਅੰਤ ਤੱਕ ਕਹਿੰਦਾ, ਮੈਂ ਤੁਹਾਡੇ ਨਾਲ ਆ, ਨਾ ਡਰ, ਨਾ ਘਬਰਾ, ਮੈਂ ਜੋ ਤੇਰੇ ਨਾਲ ਆ। ਸੋ ਜਦੋਂ ਅਸੀਂ ਇਹਨਾਂ ਵਚਨਾਂ ਨੂੰ ਸੁਣਦੇ ਹਾਂ, ਮੈਂ ਆਪਣੇ ਜੀਵਨ ਦਾ ਦੱਸਣਾ ਚਾਹਾਂਗਾ ਕਿ ਮੈਂ ਜਦੋਂ ਕੁਝ ਸੁਣਦਾ ਕਿਸੇ ਵੀ ਪ੍ਰੀਸਟ ਦੇ ਕੋਲੋਂ ਜਾਂ ਕਿਸੇ ਦਾ ਕੁਝ ਲਿਖਿਆ ਹੋਇਆ ਪੜ੍ਹਦਾ ਹਾਂ, ਮੈਂ ਉੱਤੇ ਪ੍ਰੈਕਟੀਕਲ ਕਰਦਾ ਹਾਂ। ਔਰ ਜੋ ਕੁਝ ਵੀ ਮੈਂ ਸੁਣਿਆ ਤੇ ਜਿਸ ਜਿਸ ਗੱਲ ਦੇ ਉੱਤੇ ਮੈਂ ਪ੍ਰੈਕਟੀਕਲ ਕੀਤਾ ਹੈ, ਮੈਂ ਉਹਨਾਂ ਗੱਲਾਂ ਨੂੰ ਉਸੇ ਤਰ੍ਹਾਂ ਪਾਇਆ ਵੀ ਹੈ। ਇਸ ਲਈ ਜਦੋਂ ਤਸੱਲੀ ਦੀ ਗੱਲਾਂ ਕਰਦੇ ਹਾਂ ਤੇ ਫਿਰ ਦਾਊਦ ਦਾ ਲਿਖਿਆ ਹੋਇਆ ਉਹ ਜ਼ਬੂਰ ਚੇਤੇ ਰੱਖੋ, ਭਾਵੇਂ ਮੈਂ ਮੌਤ ਦੀ ਵਾਦੀ ਦੇ ਵਿੱਚੋਂ ਵੀ ਹੋ ਕੇ ਗੁਜ਼ਰਾਂ, ਮੈਂ ਨਾ ਡਰਾਂਗਾ, ਕਿਉਂਕਿ ਤੂੰ ਜੋ ਮੇਰੇ ਨਾਲ ਆ। ਤੇ ਜਿੱਥੇ ਉਹ ਨਾਲ ਆ, ਨਾ ਅੱਗ ਸਾੜ ਸਕਦੀ ਆ, ਨਾ ਪਾਣੀ ਡਬੋ ਸਕਦੇ ਆ। ਔਰ ਅਗਲੀ ਗੱਲ ਹੋਰ ਆ ਜਾਓ, ਪਰਮੇਸ਼ਰ ਦੇ ਵਚਨਾਂ ਨੂੰ ਧਿਆਨ ਜੋ ਦੇਣਾ ਆ। ਅੱਗ ਸਾੜ ਵੀ ਸਕਦੀ ਹੈ, ਲੇਕਿਨ ਉਹਦੀ ਬਖਸ਼ੀ ਹੋਈ ਸ਼ਾਂਤੀ ਫਿਰ ਵੀ ਅਸ਼ਾਂਤੀ ਦੇ ਰੂਪ ਦੇ ਵਿੱਚ ਬਦਲਦੀ ਨਹੀਂ ਹੈ। ਜਲਦੇ ਹੋਏ ਮਸੀਹੀ ਪਰਵਾਨਿਆਂ ਨੇ ਉਸ ਅੱਗ ਦੇ ਵਿੱਚ ਵੀ ਗਿਲਾ ਨਹੀਂ ਕੀਤਾ। ਭਲਾ ਕਿਉਂ? ਉਹ ਇੱਥੋਂ ਤੱਕ ਪਰਮੇਸ਼ਵਰ ਦੀ ਬਰੀਕੀ ਨੂੰ ਸਮਝ ਗਏ ਸੀਗੇ ਕਿ ਇਹ ਅੱਗ ਸਾਡੇ ਸਰੀਰ ਨੂੰ ਤੇ ਜਲਾ ਸਕਦੀ ਹੈ, ਜਿਵੇਂ ਯਿਸੂ ਮਸੀਹ ਨੇ ਕਿਹਾ ਸੀ, ਇਹ ਲੋਕ ਤੁਹਾਡੇ ਸਰੀਰ ਨੂੰ ਤੇ ਮਾਰ ਸਕਦੇ ਆ, ਪਰ ਤੁਹਾਡੇ ਆਤਮਾ ਤੇ ਪ੍ਰਾਣ ਦਾ ਕੁਝ ਨੁਕਸਾਨ ਕਰ ਸਕਦੇ ਨਹੀਂ ਆ। ਸੋ ਉਸ ਸਮੇਂ ਦੇ ਪਹਿਲੀ ਸਦੀ ਦੇ ਜਿੱਥੋਂ ਸ਼ੁਰੂ ਹੋਏ ਅਤਿਆਚਾਰ, ਤੇ ਉਹ ਪਰਵਾਨੇ ਸੀਗੇ, ਉਹਨਾਂ ਨੇ ਪਰਵਾਹ ਨਹੀਂ ਕੀਤੀ। ਅੱਗ ਉਹਨਾਂ ਦੇ ਸਰੀਰ ਨੂੰ ਜ਼ਰੂਰ ਸਾੜ ਗਈ, ਲੇਕਿਨ ਉਹਨਾਂ ਦਾ ਆਤਮਾ ਤੇ ਪ੍ਰਾਣ ਅੱਜ ਵੀ ਆਨੰਦ ਦੇ ਵਿੱਚ ਆ, ਪ੍ਰਭੂ ਦੀ ਸ਼ਾਂਤੀ ਦੇ ਵਿੱਚ, ਬਿਲਕੁਲ ਇਤਮਿਨਾਨ ਦੇ ਨਾਲ ਆ। ਸੋ ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ। ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ, ਤੇਰੀ ਮੁਹੱਬਤ ਦੇ ਲਈ। ਜੋ ਵੀ ਤੇਰੇ ਵਚਨ ਸਾਂਝੇ ਕੀਤੇ ਗਏ, ਸੁਣਨ ਵਾਲਿਆਂ ਦੇ ਲਈ ਇੱਕ ਵੱਡੀ ਆਸ਼ੀਸ਼ ਔਰ ਬਰਕਤ ਦਾ ਕਾਰਨ ਹੋ। ਪਿਆਰੇ ਪ੍ਰਭੂ, ਤੇਰਾ ਅਨੁਗ੍ਰਹਿ ਬਣਿਆ ਰਵੇ ਔਰ ਅਸੀਂ ਇਸੇ ਤਰ੍ਹਾਂ ਤੇਰੇ ਵਚਨਾਂ ਨੂੰ ਸਿੱਖਦੇ ਜਾਈਏ। ਸਾਡੀ ਪ੍ਰਾਰਥਨਾ ਸੁਣੋ, ਕਬੂਲ ਕਰੋ। ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹੁਣ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਦੇ ਨਾਲ ਬਣੀ ਰਵੇ। ਆਮੀਨ।